ਅੱਜ ਦੀ ਤਾਰੀਖ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਤਰਾ ਕਿਸੇ ਪਾਸੇ ਨਹੀਂ ਹੈ ਜੋ ਡੈਮਾਂ ਦੀ ਸਥਿਤੀ ਹੈ ਉਹ ਅੱਜ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ ਉਹ 1618.36 ਫੁੱਟ ਹੈ ਭਾਖੜਾ ਡੈਮ ਦੀ ਜਿਹੜੀ ਕੈਪੈਸਿਟੀ ਹੈ ਉਹ 1680 ਫੁੱਟ ਦੀ ਕੈਪੈਸਿਟੀ ਹੈ 1685 ਤੱਕ ਵੀ ਉਹਨੂੰ ਲੈ ਕੇ ਜਾਇਆ ਜਾ ਸਕਦਾ ਹੈ ਸੋ ਅੱਜ 1618.36 ਫੁੱਟ ਪਾਣੀ ਹੈ ਜਿਹੜਾ ਉਹ ਪਾਖੜਾ ਡੈਮ ਦੇ ਵਿੱਚ ਤੇ ਪੌਂਗ ਡੈਮ ਦੇ ਵਿੱਚ 1346.15 ਫੁੱਟ ਹੈ ਜਿਹੜਾ ਪਾਣੀ ਉਹ ਪੌਂਗ ਡੈਮ ਦੇ ਵਿੱਚ ਹੈ ਤੇ ਜਿਹੜੀ ਉਹਦੀ ਕੈਪੈਸਿਟੀ ਹੈ ਉਸ ਤੋਂ 30.78 ਜਿਹੜਾ ਫੁੱਟ ਹੈ ਉਹ ਪਾਣੀ ਅਲੇ ਘਟ ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ ਹੋਲਾ 64.72 ਫੁੱਟ ਪਾਣੀ ਦਾ ਲੈਵਲ ਹੈ ਤੇ ਉੱਥੇ 54 ਫੁੱਟ ਹੈ ਜਿਹੜਾ ਉਹ ਕੈਪੈਸਿਟੀ ਤੋਂ ਲੈਸ ਸੋ ਕਹਿਣ ਤੋਂ ਭਾਵ ਕਿ ਤਿੰਨੇ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹਲੇ ਬਹੁਤ ਘੱਟ ਹੈ ਤੇ ਫਲੱਡ ਦੀ ਕੋਈ ਸਥਿਤੀ ਕਿਸੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਹੈ